ਤੇ ਅਸੀਂ ਸਕੂਲ ਜਾਣਾ ਸੀ ਨਾ, ਉਦੋਂ ਛੁੱਟੀਆਂ ਖਤਮ ਹੋ ਗਈਆਂ ਸੀ। ਦੂਜਾ ਮੈਂ ਤੇ ਮੇਰਾ ਛੋਟਾ ਭਰਾ, ਵਿੱਚੇ ਕੱਪੜੇ ਕਿੰਨੇ ਕੁ ਹੁੰਦੇ, ਦੋ ਤਿੰਨ ਸੂਟ ਹੀ ਹੁੰਦੇ ਸੀ ਨਾ, ਐਡੇ ਕਿਹੜੇ ਹੁੰਦੇ ਸੀ, ਕੁੜਤਾ ਪਜਾਮਾ ਜਾਂ ਪੈਂਟ ਹੋਣੀ ਨਾ ਜਾਂ ਤੇ ਉਹੀ ਵਿੱਚ ਕੱਪੜੇ,
ਜੀ। ਹਾਂਜੀ ਹਾਂਜੀ। ਹੂੰ। ਹਾਂਜੀ। ਜੀ।
ਨਾਲ ਉਹਨਾਂ ਨੇ ਮਠਿਆਈ ਵੀ ਲਿਆ ਵਿੱਚ, ਕਿਤਾਬਾਂ ਵੀ ਵਿੱਚ ਹੈ ਨਾ।
ਹਾਂਜੀ। ਜੀ।
ਟੋਕਰੀ ਵਾਹਵਾ ਸੁੱਖ ਨਾਲ ਵੱਡੀ ਸੀ ਨਾ, ਭਾਰੀ ਜਿਹੀ ਸੀ ਨਾ।
ਹਾਂਜੀ।
ਅਸੀਂ ਦੋਨੇ ਭਰਾ, ਇੱਕ ਨੇ ਉੱਧਰੋਂ ਫੜੀ, ਇੱਕ ਨੇ ਉੱਧਰੋਂ ਫੜੀ ਹੈਗੀ ਹੈ ਨਾ। ਤੇ ਉਦੋਂ ਭਾਊਆਂ ਦਾ ਟਾਈਮ ਸੀ ਨਾ, ਖਾੜਕੂ ਨੂੰ ਭਾਊ ਵੀ ਕਹਿੰਦੇ ਨੇ, ਸਾਡੇ ਉੱਧਰ ਬਾਬੇ ਵੀ ਕਹਿੰਦੇ।
ਜੀ। ਹਾਂਜੀ ਹਾਂਜੀ। ਹਾਂਜੀ।
ਥੋੜ੍ਹਾ ਜਿਹਾ ਚੱਲੇ ਹੈਗੇ, ਬੱਸ 'ਚ ਵੀ ਤੇ ਤਿੰਨ ਚਾਰ ਮੁੰਡੇ ਚੜ੍ਹ ਗਏ ਗੋਲ ਪਰਨੇ ਵਾਲੇ, ਇੱਕ ਅੱਗੇ ਬੈਠਾ, ਇੱਕ ਪਿੱਛੇ ਚੜ੍ਹ ਗਿਆ ਹੈਗੇ ਨਾ।
ਹਾਂਜੀ।
ਅੱਗੇ ਜੇ ਕੋਈ ਪਤਾ ਨਾਕਾ ਜਿਹਾ ਲੱਗਣਾ ਹੈਗਾ ਨਾ,
ਹਾਂਜੀ।
ਤੇ ਨਾਕਾ ਜਿਹਾ ਲੱਗਣਾ ਤੇ ਹਾਂ, ਤੇ ਉਹਨਾਂ ਨੇ ਨਾ ਪਿਸਤੌਲ ਕੱਢ ਕੇ ਸਾਡੀ ਟੋਕਰੀ 'ਚ ਰੱਖਤਾ।
ਸਮਝ ਗਿਆ ਸਰ। ਅੱਛਾ ਜੀ।
ਉਦੋਂ ਮੈਂ ਮੇਰੇ ਖਿਆਲ 9ਵੀਂ 'ਚ ਜਾਂ ਹੋਵਾਂਗਾ ਨਾ।
ਹਾਂਜੀ।
ਤੇ ਕਰਕੇ ਉਹਨਾਂ ਥੱਲੇ ਜੇ ਮਠਿਆਈ ਜਿਹਦੇ ਵਿੱਚ ਰੱਖਤਾ। ਇਹ ਪਹਿਲਾਂ ਇੱਕ ਲੱਡੂ ਹੀ ਹੈ ਨਾ, ਫਿਰ ਜਲੇਬੀਆਂ ਸੀ ਨਾ, ਬਰਫੀ ਸੀ, ਉਹ ਥੱਲੇ ਰੱਖਤਾ।
ਹਾਂਜੀ। ਹਾਂਜੀ।
10-12 ਕਿਲੋਮੀਟਰ ਅੱਗੇ ਬੱਸ ਚਲੀ ਹੈਗੀ ਤੇ ਅੱਗੇ ਪੁਲਿਸ ਦਾ ਨਾਕਾ ਲੱਗਾ, ਚਲੋ ਸਾਰੇ ਹੀ ਉਤਰੋ, ਸਮਾਨ ਜੇ ਟੋਨਾ ਕਰਕੇ।
ਅੱਛਾ ਜੀ।
ਅਸੀਂ ਸਿਰ ਤੇ ਪਟਕੇ ਬੰਨ੍ਹੇ। ਉਦੋਂ ਇੱਕ ਵੀ ਸਕੂਲਾਂ ਦੇ ਵਿੱਚ ਹੁਕਮ ਹੋ ਗਿਆ ਸੀ ਤੇ ਮੁੰਡੇ ਚਿੱਟੀਆਂ ਸ਼ਰਟਾਂ, ਕਾਲੀਆਂ ਪੈਂਟਾਂ ਤੇ ਕੇਸਰੀ ਪਟਕੇ, ਕੁੜੀਆਂ ਕਾਲੀਆਂ ਸਲਵਾਰਾਂ, ਚਿੱਟੀਆਂ ਕਮੀਜ਼ਾਂ ਤੇ ਕੇਸਰੀ ਚੁੰਨੀਆਂ।
ਹਾਂਜੀ। ਜੀ। ਕੇਸਰੀ ਚੁੰਨੀ।
ਉਹ ਕਹਿੰਦੇ ਉਹ ਜਦੋਂ ਹਨਾ ਸਾਰੇ ਬਾਬਾ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਓਏ ਕਿੱਧਰ ਚਲੇ ਓਏ? ਅਸੀਂ ਕਿਹਾ ਜੀ ਸਕੂਲੇ ਚਲੇ। ਅੱਛਾ, ਕਿਹੜੀ ਕਿਹੜੀ ਕਲਾਸ ਪੜ੍ਹਦੇ ਨਾ?
ਹਾਂਜੀ।
ਤੇ ਉਹ ਕਰਕੇ ਆਇਆ ਜੀ। ਮੈਂ ਤਾਂ ਪਹਿਲੇ ਕਿਤਾਬ ਜੀ ਪੜ੍ਹਿਆ ਕਿ ਉੱਧਰ ਹੀ ਟੈਸਟ ਹੁੰਦਾ ਨਾ, ਮਾਸਟਰ ਚੈੱਕ ਕਰਦੇ ਹੁੰਦੇ ਨੇ। ਤੇ ਮੈਂ ਇੱਕ ਹਿਸਾਬ ਦੀ ਕਾਪੀ ਕੱਢੀ, ਕਹਿੰਦਾ ਇਹ ਕੀ ਆ? ਮੈਂ ਹੀ ਬੜੀਆਂ ਭੈੜੀਆਂ ਹੈਗੀਆਂ ਨੇ, ਪਾਈਥਾਗੋਰਸ ਦੀ ਥਿਊਰਮ ਸੀ ਇਹ ਥਿਊਰਮਾ, ਇੱਕ ਰਿਵਰਸ।
ਪਾਈਥਾਗੋਰਸ ਦੀਆਂ ਥਿਊਰਮ ਹੁੰਦੇ। ਹਾਂਜੀ।
ਮੈਂ ਕਿਹਾ ਰਿਵਰਸ ਨਹੀਂ ਯਾਦ ਹੁੰਦੀ।
ਹਾਂਜੀ ਹਾਂਜੀ। ਠੀਕ।
ਤੇ ਕਰਕੇ ਪੁਲਿਸ ਜਣਾ, ਅੱਛਾ ਚਲੋ ਪੜ੍ਹਿਆ ਕਰੋ ਨਾ, ਹੁਣ ਨੌਕਰੀਆਂ ਲੱਗੇ। ਤੇ ਪੁਲਿਸ ਨੇ ਕਹਿੰਦੇ ਆਹ ਕੀ ਆ ਨਾ,
ਹਾਂਜੀ।
ਤੇ ਉਹ ਜਿੱਦਾਂ ਜੀ ਮਠਿਆਈ ਆ। ਅੱਛਾ, ਫਿਰ ਇੱਕ ਪੁਲਿਸ ਵਾਲੇ ਨੇ ਇੱਕ ਤੇ ਸਾਡਾ ਉਹ ਰੱਖ ਹੀ ਲਿਆ ਜਲੇਬੀ ਵਾਲਾ ਜਾਂ ਸਾਨੂੰ ਦੋਨਾਂ ਭਰਾਵਾਂ ਨੂੰ ਗੁੱਸਾ ਵੀ ਇਹਦੀ ਕਰਕੇ ਵੀ ਇਹ ਸਾਡੀ ਮਠਿਆਈ ਨਾਨੀ ਨੇ ਦਿੱਤੀ, ਇੱਥੇ ਰੱਖ ਲਈ।
ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ।
ਚਲੋ ਜੀ
ਉੱਥੋਂ ਲੰਘ ਗਏ।
ਉਹ ਲੰਘ ਗਏ ਤੇ ਉਹਨਾਂ ਭਾਊਆਂ ਦਾ ਸਮਾਨ ਸਾਡੇ ਕੋਲ,
ਅੱਛਾ, ਉਹ ਨਿਕਲ ਉਤਰ ਗਏ।
ਉਹ ਤਾਂ ਪਹਿਲਾਂ ਹੀ ਉਤਰ ਗਏ ਨਾ, ਸਾਡੇ ਕੋਲ ਰਹਿ ਗਿਆ।
ਅੱਛਾ, ਸਮਾਨ ਤੁਹਾਡੇ ਕੋਲ ਰੱਖ ਕੇ।
ਉਹਨਾਂ ਤਾਂ ਵੇਖਿਆ ਵੀ ਨਾਕੇ ਨਾਕਾ ਲੱਗਾ ਤੇ ਉਹਨਾਂ ਤੋਂ ਪਹਿਲਾਂ ਹੀ ਉਤਰ ਗਏ ਨਾ।
ਹਾਂ, ਫੇਰ? ਹਾਂਜੀ।
ਧੁੰਦ ਦੇ ਸਿਆਲੀ ਦਿਨ ਸੀ, ਧੁੰਦ ਜੀ ਤੋਂ ਪਹਿਲਾਂ ਹੀ ਬੱਸ ਜੀ ਰਕਾ ਕੇ ਉਤਰ ਗਏ।
ਜੀ ਜੀ। ਹੂੰ।
ਤੇ ਕਰਕੇ ਕਿਉਂਕਿ ਉਹ ਅੱਗੇ ਪਹਿਲਾਂ ਹੀ ਡਰਾਈਵਰ ਕਹਿੰਦਾ ਸੀ ਵੀ ਜੀ ਮਾੜਾ ਬੰਦਾ ਨਾ ਕੋਈ ਬੈਠਾ ਹੋਵੇ, ਅੱਗੇ ਨਾਕੇ ਵੀ ਲੱਗਦੇ ਹੈਗੇ ਨਾ। ਉਹ ਪਹਿਲਾਂ ਹੀ ਉਹਨਾਂ ਹੋਣੀ ਭਿਣਕ ਕਿੰਨੇ ਦੇ ਨਾਕੇ ਲੱਗਦੇ ਨਾ।
ਹਾਂਜੀ ਹਾਂਜੀ।
ਉਹ ਜਿਹੜਾ ਮਾਹੌਲ ਫਿਰ ਦਿਨ ਕੱਟੇ ਨਾ ਅਸੀਂ ਵੀ ਕਿਵੇਂ।
ਉਹ ਫਿਰ ਟੋਕਰੀ ਦਾ ਕੀ ਬਣਿਆ?
ਨਹੀਂ, ਟੋਕਰੀ ਤਾਂ ਘਰ ਲੈ ਆਂਦੀ ਮੈਂ, ਪਰ ਉਹਨਾਂ ਦਾ ਸਮਾਨ ਸਾਡੇ ਕੋਲ, ਮੇਰੇ ਕੋਲ ਆ ਗਿਆ।
ਤੇ ਉਹ ਸਮਾਨ ਉਹ ਫਿਰ ਕੀ ਕੀਤਾ?
ਸਮਾਨ ਕੀ ਕੀਤਾ ਹੈਗਾ, ਘਰਦਿਆਂ ਨੂੰ ਦੱਸਿਆ ਦੁੱਸਿਆ ਹੈਗਾ, ਮਾਂ ਰੋਣ ਲੱਗ ਪਈ।
ਹਾਂ। ਹਾਂ। ਹਾਂ।
ਮੈਂ ਕਰਦਾ ਕੀ ਹੈਗਾ, ਜੇ ਪੁਲਿਸ ਵਾਲੇ ਫੜਾਉਂਦੇ ਉਹਨਾਂ ਨੇ ਛਿੱਤਰ ਫੇਰਦੇ ਨੇ, ਲੈ ਜਾਣਾ ਚੱਕ ਕੇ।
ਹਾਂ।
ਉਦੋਂ ਏਜ ਥੋੜ੍ਹਾ ਸੀ ਮੇਰੀ ਨੂੰ, ਮਿਲਾ ਦਾ 15 ਸਾਲ ਹੋਣੀਆਂ, ਭਰਾ ਦੀ 12 ਕੁ ਸਾਲ, ਉਹਨਾਂ ਦੇ
ਹਾਂਜੀ।
ਤੋਰ ਦੇਣਾ ਹੀ ਸਵਰਗਾਂ ਨੂੰ।
<laughs> ਚਲੋ ਯਾਨੀ ਕਿ
ਪਰ ਹਾਂ, ਪਰ ਉਹ ਮੈਂ ਜਿਹੜੇ ਮਾਹੌਲ, ਅਸੀਂ ਸਕੂਲ ਚੱਲ ਗਏ ਨਾ ਜੀ, ਅਗਲੇ ਦਿਨ ਮੁੰਡੇ ਆ ਗਏ ਉਹੀ।
ਹੂੰ ਹੂੰ ਉਹੀ।
ਹਾਂ, ਬੜਾ ਮੈਂ ਹੈਰਾਨ ਵੀ ਯਾਰ ਮੁੰਡੇ ਆ ਗਏ, ਪਿਤਾ ਕਿਵੇਂ ਪਤਾ ਕੀਤਾ ਗਿਆ।
ਅੱਛਾ ਜੀ। ਵੀ ਉਹਨਾਂ ਨੇ ਪਤਾ ਕਿਵੇਂ ਕੀਤਾ ਨਾ? ਹਾਂਜੀ।
ਫਿਰ ਮੈਨੂੰ ਆਈਡੀਆ ਲੱਗਾ ਕਿ ਜਦੋਂ ਕਾਪੀਆਂ ਫਰੋਲ ਤੇ ਆਪਾਂ ਉਦੋਂ ਬੜੇ ਚਾਅ ਨਾਲ ਲਿਖਦੇ ਨਾਮ, ਕਲਾਸ, ਸਕੂਲ, ਸੈਕਸ਼ਨ।
ਹਾਂ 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 ਹਾਂ, ਹਾਂਜੀ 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 ਹਾਂਜੀ, ਬਿਲਕੁਲ।
ਮੈਂ ਕਿਤੇ ਉਹਨੇ ਨਿਗਾਹ ਨੂਗਾ ਮਾਰ ਲਈ ਹੋਣੀ, ਜਾਂ ਹੋ ਸਕਦਾ ਕਿ ਉਸੇ ਹੀ ਅਗਲੇ ਦਿਨ ਉਹਨੇ ਡਰਾਈਵਰਾਂ ਨੂੰ ਪੁੱਛ ਲਊਗਾ ਉਹੀ ਬੱਸ ਨੰਬਰ ਕਿ ਉਹ ਜਿਹੜੇ ਦੋ ਮੁੰਡੇ ਸੀ ਉਹਨਾਂ ਸਕੂਲ ਉਹ ਕਿੱਥੇ ਉਤਰੇ, ਉਹਨਾਂ ਦੱਸਦਾ ਹੋਊਗਾ, ਸਾਡਾ ਅੱਡਾ ਦੱਸਦਾ ਹੋਊਗਾ।
ਹਾਂਜੀ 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 ਹਾਂਜੀ। ਜੀ ਜੀ
ਤੇ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਜਿੰਨੀ ਦਹਿਸ਼ਤ ਸੀ, ਮਤਲਬ ਅਸੀਂ ਜਾਣਾ ਸਕੂਲ ਲੈ ਜਾਣਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਫਲਾਨਾ ਸੋ ਫਲਾਨਾ ਅੱਜ ਕੌਮ ਦੀ ਖਾਤਰ ਸਿੰਘ ਸ਼ਹੀਦ ਹੋ ਗਿਆ ਹੈਗਾ, ਤੇ ਅੱਜ ਸਕੂਲ ਤੇ ਬਾਜ਼ਾਰ ਬੰਦ ਕੀਤੇ ਜਾਂਦੇ, ਨਹਾ ਧੋ ਕੇ ਸਕੂਲੇ ਜਾਣਾ, ਸਕੂਲ ਬੰਦ। 3 ਦਿਨ ਬਾਅਦ ਜਾਣਾ, ਉਹਦਾ ਉਹ ਜਿਹੜਾ ਸਿੰਘ ਸ਼ਹੀਦ ਹੋ ਜਾਂਦਾ ਸੀ ਉਹਦਾ ਭੋਗ ਹੁੰਦਾ, ਅੱਧੇ ਦਿਨ ਦੀ ਫੇਰ ਛੁੱਟੀ, ਓਨਾ ਚਿਰ ਨੂੰ ਇੱਕ ਅੱਧਾ ਹੋਰ ਫੇਰ ਸਿੰਘ ਸ਼ਹੀਦ ਹੋ ਜਾਂਦਾ। ਰਾਤ ਦਿਨ ਜਿਹੋ ਜਿਹੇ ਉਸ ਸਮੇਂ ਹੀ ਹਾਲਾਤ ਸੀ ਉਸ ਇਲਾਕੇ ਦੇ ਵਿੱਚ, ਉਹਨਾਂ ਨੂੰ ਕਹਾਣੀਆਂ ਦੇ ਰੂਪ ਦੇ ਵਿੱਚ, ਜਾਂ ਪਿੰਡ ਦੇ ਵਿੱਚ 2-3 ਕਰੈਕਟਰ, ਯਾਰ ਪਿੰਡ ਦੇ ਵਿੱਚ 2-3 ਕਰੈਕਟਰ, ਪੰਜ ਕੀ ਕਹਾਣੀਆਂ ਇਦਾਂ ਦੀਆਂ ਸੀ, 2-3 ਪਿੰਡਾਂ ਦੇ ਕਰੈਕਟਰ ਦੇ, ਤੇ ਉਹਨੂੰ ਨਾਮ ਦਿੱਤਾ ਸੀ ਦਹਿਸ਼ਤ ਦੇ ਪਰਛਾਵੇਂ।
ਬਿਲਕੁਲ। ਹੂੰ।
ਉਹ ਮੇਰਾ ਪਹਿਲੀ ਬੁੱਕ ਕਿਤਾਬ ਸੀ।